ਪੁਲਿਸ ਤੋਂ ਰਿਟਾਇਰ ਸਬ ਇੰਸਪੈਕਟਰ ਰਣਜੀਤ ਸਿੰਘ ਖੰਨਾ ਪਿਛਲੇ ਬਾਰਾਂ ਸਾਲਾਂ ਤੋਂ ਪੁਲਿਸ ਤੋਂ ਇਨਸਾਫ਼ ਲਈ ਸਰਕਾਰੀ ਦਫ਼ਤਰਾਂ ਦੇ ਧੱਕੇ ਖਾਣ ਲਈ ਹੋਇਆ ਮਜਬੂਰ। ਮਿਤੀ ਚੌਵੀ ਅਪ੍ਰੈਲ ਨੂੰ ਐਸ ਸੀ ਬੀ ਸੀ ਮਹਾਪੰਚਾਇਤ ਪੰਜਾਬ ਵੱਲੋਂ ਮੋਹਾਲੀ ਸੱਤ ਫੇਸ ਦੀਆਂ ਲਾਈਟਾਂ ਤੇ ਚੱਲ ਰਹੇ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਤੇ ਰਿਟਾਇਰ ਸਬ ਇੰਸਪੈਕਟਰ ਰਣਜੀਤ ਸਿੰਘ ਖੰਨਾ ਮੋਰਚਾ ਆਗੂਆਂ ਕੋਲ ਪਹੁੰਚੇ। ਮੋਰਚੇ ਦੇ ਸੀਨੀਅਰ ਆਗੂ ਬਲਵਿੰਦਰ ਸਿੰਘ ਕੁੰਭੜਾ, ਪ੍ਰਧਾਨ ਅੱਤਿਆਚਾਰ ਭ੍ਰਿਸ਼ਟਾਚਾਰ ਵਿਰੋਧੀ ਫਰੰਟ ਪੰਜਾਬ, ਸੀਨੀਅਰ ਆਗੂ ਅਜੈਬ ਸਿੰਘ ਬਠੋਈ, ਸੂਬਾ ਪ੍ਰਧਾਨ ਨਰੇਗਾ ਵਰਕਰ ਫਰੰਟ ਇੰਡੀਆ ਅਤੇ ਬਲਵਿੰਦਰ ਸਿੰਘ ਗਿੱਲ ਯੂਥ ਆਗੂ ਦੀ ਹਾਜ਼ਰੀ ਵਿੱਚ ਰਣਜੀਤ ਸਿੰਘ ਨੇ ਪ੍ਰੈਸ ਨਾਲ ਜੋ ਗੱਲਬਾਤ ਕੀਤੀ, ਤੁਹਾਡੇ ਨਾਲ ਸਾਂਝਾ ਕਰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਮੈਂ ਸਾਰੀ ਪ੍ਰੈਸ ਰਾਹੀਂ ਅ, ਬੇਨਤੀ ਕਰਨਾ ਚਾਹੁੰਦਾ, ਅਪੀਲ ਕਰਨਾ ਚਾਹੁੰਦਾ ਕਿ ਜਿਵੇਂ ਕਿ ਕੱਲ੍ਹ ਵੀ ਸਾਡੇ ਕੋਲੇ ਸਬ ਇੰਸਪੈਕਟਰ ਗੁਲਜ਼ਾਰ ਜੀ ਖੰਨੇ ਤੋਂ ਆਏ ਸੀ, ਉਹਨਾਂ ਨੇ ਆਪਣੀ ਹਕੀਕਤ ਐਸਸੀਬੀਸੀ ਮਹਾਪੰਚਾਇਤ ਦੇ ਮੋਰਚਾ ਜੋ ਚੱਲ ਸੱਤ ਵਜੇ ਦੀਆਂ ਲਾਈਟਾਂ ਤੇ ਚੱਲ ਰਿਹਾ ਹੈ, ਉਹਨਾਂ ਨੇ ਆਪਣੀ ਕੱਲ੍ਹ ਦੁੱਖੜੇ ਜਿਹੜੇ ਦੱਸੇ, ਜੋ ਬੀਜੇਪੀ ਦੀ ਲੀਡਰ ਲੀਡਰਸ਼ਿਪ ਨੇ ਸਟੇਜ ਤੇ ਪਬਲਿਕ ਦੇ ਸਾਹਮਣੇ ਜਲੀਲ ਕੀਤਾ, ਬੇਇੱਜ਼ਤੀ ਕੀਤੀ, ਉਹਦੀ ਸਾਰੀ ਹਕੀਕਤ ਜਿਹੜੀ ਅੱਜ ਖਬਰਾਂ ਅਖਬਾਰਾਂ 'ਚ, ਟੀਵੀ ਚੈਨਲਾਂ 'ਚ ਚੱਲ ਰਹੀਆਂ ਨੇ। ਇਸੇ ਤਰ੍ਹਾਂ ਸਾਡੇ ਦੋਸਤ ਹੈ ਮਿੱਤਰ ਰਣਜੀਤ ਸਿੰਘ ਜੀ ਖੰਨੇ ਤੋਂ, ਇਹ ਵੀ ਸਬ ਇੰਸਪੈਕਟਰ ਰਿਟਾਇਰ ਨੇ। ਕਾਫੀ ਸਮੇਂ ਤੋਂ ਜਿਹੜੀਆਂ ਆਪਣੀਆਂ ਪਿਛਲੀਆਂ ਦਰਖਾਸਤਾਂ, ਜਿਵੇਂ ਕਿ ਇਹਨਾਂ ਨੂੰ ਆਪਣੇ ਨਿਆਂ ਇਨਸਾਫ ਲੈਣ ਲਈ ਆਪਣੇ ਹੀ ਡਿਪਾਰਟਮੈਂਟ 'ਚ ਕੋਈ ਬੰਦਾ ਜਿਹੜਾ ਹੈ ਨਾ ਸੁਣਾਈ ਕਰਕੇ ਇਗਨੋਰ ਕਰ ਰਹੇ ਨੇ, ਤੇ ਬਹੁਤ ਸਮੇਂ ਤੋਂ ਪਿਛਲੇ ਤੋਂ ਜਿਹੜਾ ਦਰ ਦਰ ਦੀਆਂ, ਜਿੱਥੇ ਐਸਐਸਪੀ ਦਫ਼ਤਰ ਚਲੇ ਗਿਆ, ਡੀਸੀ ਦਫ਼ਤਰ ਚਲੇ ਗਿਆ, ਐਸਐਸਪੀ ਖੰਨੇ ਦੇ ਦਫ਼ਤਰ ਅੱਗੇ ਕਈ ਵਾਰੀ ਇਹਨਾਂ ਨੇ ਆਪ ਇਕੱਲੇ ਹੀ ਖੁਦ ਝੰਡਾ ਗੱਡ ਕੇ ਕਾਲਾ ਧਰਨਾ ਵੀ ਲਾਇਆ। ਤੇ ਜਿਸ ਵਿੱਚ ਪਿਛਲੇ ਸਮੇਂ ਸਨ ਮੇਰੇ ਨਾਲ ਬਾਰਾਂ ਤੇਰਾਂ ਦਾ ਰਾਬਤਾ ਹੈ, ਜਦੋਂ ਸਨ ਬਾਰਾਂ 'ਚ ਸਰਕਾਰ ਅਕਾਲੀ ਦਲ ਦੀ ਸੀ, ਉਦੋਂ ਤੋਂ ਇਹਨਾਂ ਦਾ ਸਾਰਾ ਹੀ ਜਿਹੜਾ ਚਿੱਠਾ ਹੈਗਾ, ਜਿਵੇਂ ਸੈਕਟਰ ਸੱਤਰ 'ਚ ਇੱਕ ਟਰੈਵਲ ਏਜੰਟ ਦੇ ਕੇਸ 'ਚ ਚੈੱਕ ਦੁਆਰਾ ਰਿਸ਼ਵਤ ਲੈ ਲਈ ਸੀ। ਚੈੱਕ ਦੁਆਰਾ ਰਿਸ਼ਵਤ ਦਾ ਜਿਹੜਾ ਕੇਸ ਚੱਲਿਆ, ਬਹੁਤ ਜ਼ਿਆਦਾ ਜਿਹੜਾ ਦੋ ਤਿੰਨ ਐਸਐਚਓ, ਡੀਐਸਪੀ, ਐਸਪੀ ਤੱਕ ਇਨਵੋਲਵ ਸੀ, ਤਾਂ ਸਾਰੀਆਂ ਕੰਪਲੇਂਟਾਂ ਚੱਲਦੀਆਂ ਰਹੀਆਂ। ਅੱਜ ਵੀ ਇੱਕ ਇਹਨਾਂ ਨੇ ਇੱਕ ਸਰਕਾਰੀ ਵਕੀਲ ਦੇ ਖਿਲਾਫ ਕੰਪਲੇਂਟ ਦਿੱਤੀ ਸੀ ਇੱਥੇ, ਜੋ ਕਿ ਜਿਹੜੇ ਸਰਕਾਰੀ ਵਕੀਲ ਨੇ ਉਹ ਗਲਤ ਓਪੀਨੀਅਨ ਦੇ ਕੇ, ਗਲਤ ਐਡਵਾਈਸ ਦੇ ਕੇ ਐਸਐਸਪੀਆਂ ਨੂੰ ਉਹ ਜਿਹੜਾ ਦਫ਼ਤਰ ਦਾਖਲ ਕੇਸ ਕਰਾ ਦਿੰਦੇ। ਜੇਕਰ ਅਕਿਊਜ਼ ਨੂੰ, ਦੋਸ਼ੀ ਨੂੰ ਬਚਾਉਣਾ, ਦੋਸ਼ੀ ਨੂੰ ਬਚਾਉਣ ਵਾਸਤੇ ਗਲਤ ਆਪਣੀ ਰਾਏ ਦੇ ਦਿੰਦੇ ਨੇ, ਜਿਹੜੀਆਂ ਹੁਣ ਕੰਪਲੇਂਟ ਜੇ ਭੁਗਤ ਗਿਆ, ਇਹ ਬਿਆਨ ਦੇ ਕੇ ਆਏ। ਤੇ ਇਸੇ ਤਰ੍ਹਾਂ ਜਿਹੜੀ ਸਾਰੀ ਹੈ, ਮੈਂ ਕਹਿੰਦਾ ਵੀ ਸਰਕਾਰ ਅਕਾਲੀਆਂ ਦੀ ਹੋਵੇ, ਜਿਵੇਂ ਪੰਜਾਬ ਬਚਾਓ ਯਾਤਰਾ ਅਕਾਲੀ ਦਲ ਨੇ ਸ਼ੁਰੂ ਕੀਤੀ ਹੋਈ ਹੈ, ਪਰ ਇਹ ਪੰਜਾਬ ਨੂੰ ਕੀ ਬਚਾਉਣਗੇ? ਪਹਿਲਾਂ ਇਹਨਾਂ ਨੇ ਡੁਬੋ ਕੇ ਰੱਖਤਾ ਪੰਜਾਬ, ਜਿਹਦੀਆਂ ਹਾਲੇ ਤੱਕ ਲੋਕ ਜਿਹੜੇ ਹੈ ਪੈਂਡਿੰਗ ਕੇਸ ਪਏ ਨੇ, ਭੁਗਤ ਰਹੇ ਨੇ। ਮੈਂ ਭੁਗਤ ਰਿਹਾ, ਮੈਂ ਦਿੱਲੀ ਤੱਕ ਜਾ ਰਿਹਾ, ਉਹ ਅਕਾਲੀਆਂ ਦੀ ਉਹ ਦੇਣਗੀ ਪਹਿਲਾਂ। ਤੇ ਇੱਥੇ ਜਿਹੜਾ ਰਣਜੀਤ ਸਿੰਘ ਜੀ ਪਹੁੰਚੇ, ਇਹ ਖੁਦ ਆਪਣੀ ਹਕੀਕਤ ਆਪ ਦੱਸਣਗੇ ਜੋ ਹੱਡ ਬੀਤੀ ਹੈ ਇਹਨਾਂ ਦੀ। ਤੇ ਅਸੀਂ ਮੋਰਚੇ ਤੇ ਜਿਹੜਾ ਹੈਗਾ ਪੂਰੇ ਜਿਹੜੇ ਹੈਗੇ ਸਾਡੇ ਐਸ ਸੀ ਬੀ ਸੀ ਨਾਲ ਸੰਬੰਧਿਤ ਹੈ, ਅਨੁਸੂਚਿਤ ਜਾਤੀ ਨਾਲ ਪੀੜਤ ਲੋਕ ਨੇ, ਉਹ ਹਰ ਰੋਜ਼ ਇੱਥੇ ਆਪਣੇ ਨਿਆਂ ਇਨਸਾਫ ਲਈ ਸਾਡੇ ਸਹਿਯੋਗ ਲਈ ਇੱਥੇ ਆਉਂਦੇ ਨੇ ਤੇ ਅਸੀਂ ਵੀ ਇਹਨਾਂ ਦਾ ਜਿਹੜਾ ਪੂਰਨ ਤੌਰ ਤੇ ਸਹਿਯੋਗ ਕਰਦੇ ਹਾਂ ਤੇ ਪਿਛਲਾ ਪਹਿਲਾਂ ਵੀ ਕਰਦੇ ਹਾਂ ਤੇ ਹੁਣ ਵੀ ਕਰਦੇ ਰਵਾਂਗੇ। ਜਦ ਤੱਕ ਇਹ ਲੋਕਾਂ ਨੂੰ ਇਨਸਾਫ ਨਹੀਂ ਮਿਲਦਾ ਤਾਂ ਇਹਨਾਂ ਦਾ ਪੂਰਾ ਸਹਿਯੋਗ ਦਿੱਤਾ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਰਣਜੀਤ ਸਿੰਘ, sub retire sub inspector, Punjab police ਖੰਨੇ ਤੋਂ ਬੇਨਤੀ ਕਰਦਾ ਜੀ। ਪਹਿਲੀ ਗੱਲ ਤਾਂ ਇਹ ਹੋਈ ਵੀ ਹੁਣ ਇਹ ਵੱਖ-ਵੱਖ ਪੋਲੀਟਿਕਸ ਪਾਰਟੀਆਂ ਆਪੋ ਆਪਣੇ ਝੰਡੇ ਲੈ ਕੇ ਕੋਈ ਪੰਜਾਬ ਬਚਾਉਂਦਾ, ਕੋਈ ਪੰਜਾਬ ਦੀ ਧਰਤੀ ਬਚਾਉਂਦਾ, ਕੋਈ ਪੰਜਾਬ ਦੀ ਨੌਜਵਾਨੀ ਨੂੰ ਬਚਾਉਂਦਾ, ਪਰ ਇਹ ਸਾਰੀਆਂ ਪਾਰਟੀਆਂ ਨੇ ਹੀ ਡੁੱਬਿਆ ਹੋਇਆ। ਹੁਣ ਮੈਂ ਅਕਾਲੀ ਦਲ ਦੀ ਪਹਿਲਾਂ ਗੱਲ ਕਰਦਾ ਵੀ ਇਸ ਦੇ ਸਮੇਂ ਦੇ ਵਿੱਚ ਇੱਕ ਇੱਥੇ ਐਸਐਸਪੀ ਨੇ ਟਰੈਵਲ ਏਜੰਟਾਂ ਦੇ ਫੇਕ ਦਫ਼ਤਰ ਬਣਾ ਕੇ ਲੋਕਾਂ ਨੂੰ ਲੁੱਟਿਆ। ਉਹ ਫੇਕ ਦਫ਼ਤਰ ਬੜੀ ਤਰੀਕੇ ਦੀ ਉਹ ਸੀ, ਲੁੱਟ ਸੀ ਤੇ ਭੋਲੇ ਭਾਲੇ ਲੋਕ ਫਸਦੇ ਸੀ ਵੀ ਚੱਲ ਸਾਡਾ ਮੁੰਡਾ ਬਾਹਰ ਵਗ ਜੂ। ਇਸ ਤਰ੍ਹਾਂ ਹੀ ਮੇਰੇ ਨਾਲ ਹੋਈ ਦੋ ਵਾਰੀ, ਤਾਂ ਇਹਨਾਂ ਨੇ ਉਹਦੇ 'ਚ ਚੈੱਕ ਰਾਹੀਂ ਰਿਸ਼ਵਤ ਦੇ ਕੇ ਟਰੈਵਲ ਏਜੰਟ ਨੂੰ ਬਚਾਇਆ। ਤੇ ਆਹ ਉਹ ਚੈੱਕ ਹੈ, ਇਹ 'ਚ ਬਲਵੰਤ ਸਿੰਘ ਰਾਮੂਵਾਲੀਏ ਦਾ ਪੀਏ ਮਤਲਬ ਆਪਣੇ ਆਪ ਹੀ ਰਾਜ਼ੀਨਾਮਾ ਲਿਖ ਕੇ, ਮੇਰੇ ਦਸਤਖਤ ਨਹੀਂ, ਆਹ ਉਹਦਾ ਆਇਡੈਂਟੀ ਕਾਰਡ ਆ,
ਜੀ ਜੀ ਬੜਾ ਵਧੀਆ
ਤੇ ਦੀਪ ਸਿੰਘ ਦੀਪਿੰਦਰ ਦੀਪਿੰਦਰ ਅਕਲੀਆ, ਤੇ ਆਹ ਰਾਜ਼ੀਨਾਮਾ ਜਿਹਦੇ ਤੇ ਮੇਰੇ ਕਦੇ ਦਸਤਖਤ ਨਹੀਂ ਹੋਏ।
ਦੀਪਿੰਦਰ ਅਕਲੀਆ।
ਫੇਰ ਮੇਰੇ ਤੋਂ ਅਸਲ ਡਾਕੂਮੈਂਟ ਲੈ ਕੇ ਆਪਣੇ ਮਟੌਰ ਥਾਣੇ ਵਾਲੀ ਪੁਲਿਸ ਨੇ ਉਹ ਡਾਕੂਮੈਂਟ ਚੇਂਜ ਕਰਤੇ, ਉਹ ਡਾਕੂਮੈਂਟ ਕੋਰਟ 'ਚ ਨਹੀਂ ਪੇਸ਼ ਕੀਤੇ। ਮੈਂ ਐਸਐਸਪੀ ਦੇ ਅਰਜ਼ੀਆਂ ਵੀ ਦਿੱਤੀਆਂ ਤੇ ਉਹਨਾਂ ਨੂੰ ਬਚਾਉਣ ਦੀ ਖਾਤਰ ਉਹ ਕਰਤੇ। ਇਹਦੇ 'ਚ ਤਿੰਨ ਕੇਸ, ਤਿੰਨ ਪੀਓ ਬਣੇ ਹੋਏ ਨੇ, ਨਿਸ਼ਾ ਚਾਵਲਾ, ਪ੍ਰਦੀਪ ਕੁਮਾਰ ਤੇ ਇੱਕ ਹੋਰ ਹੈ। ਇਹ ਤਿੰਨੇ ਪੀਓ ਨੂੰ ਫੜਦੇ ਨਹੀਂ ਹੈਗੇ। ਆਹ ਹਾਲ ਅਕਾਲੀ ਦਲ ਸਰਕਾਰ ਦਾ। ਹੁਣ ਮੈਂ ਦੁਬਾਰੇ ਆਉਣਾ ਹੈਗਾ ਆਮ ਆਦਮੀ ਪਾਰਟੀ ਤੇ। ਆਮ ਆਦਮੀ ਪਾਰਟੀ ਨੇ ਜਿਹੜੇ ਸਰਕਾਰੀ ਵਕੀਲ ਰੱਖੇ ਹੋਏ ਨੇ, ਉਹ ਰਿਸ਼ਵਤ ਲੈਣ ਵਾਸਤੇ ਰੱਖੇ ਹੋਏ ਨੇ। ਆਹ ਦੇਖੋ, ਅਰਜ਼ੀ ਦੇ ਵਿੱਚ ਐਕਟ ਬਣਿਆ ਹੋਇਆ, ਇਹ ਸਰਕਾਰ ਕ੍ਰਿਮੀਨਲ ਕੇਸ ਨੂੰ ਡੀਏ ਲੁਧਿਆਣਾ ਪੁਨੀਤ ਜੱਗੀ ਕ੍ਰਿਮੀਨਲ ਕੇਸ ਨੂੰ ਸਿਵਲ ਕੇਸ ਦੱਸ ਕੇ ਅਰਜ਼ੀ ਫਾਈਲ ਕਰਦਾ, ਕਿਉਂਕਿ ਐਸਐਸਪੀ ਨੂੰ ਲਿਖਣਾ ਬਹੁਤ ਸੌਖਾ ਹੋ ਜਾਂਦਾ ਵੀ ਮੈਂ ਐਜ ਪਰ ਓਪੀਨੀਅਨ ਮੈਂ ਇਹਨੂੰ ਫਾਈਲ ਕਰਦੀ ਹਾਂ। ਇਹ ਸਰਕਾਰੀ ਵਕੀਲ ਨੇ ਜਿਹੜੇ ਇਹ ਰੱਖੇ ਤਾਂ ਮੁਲਜ਼ਮਾਂ ਨੂੰ ਸਜ਼ਾ ਕਰਾਉਣ ਵਾਸਤੇ ਨੇ, ਪਰ ਇਹ ਮੁਲਜ਼ਮਾਂ ਤੋਂ ਪੈਸੇ ਲੈ ਕੇ ਉਹਨਾਂ ਨੂੰ ਬਰੀ ਕਰਾਉਂਦੇ ਨੇ। ਉਹਨਾਂ ਨੇ ਮੈਂ ਆਹ ਸਬੂਤ ਆ ਮੇਰੇ ਕੋਲ ਫਾਈਲ ਆ, ਜੇ ਪੁਨੀਤ ਜੱਗੀ ਕਹਿੰਦਾ ਮੈਂ ਰਾਏ ਠੀਕ ਦਿੱਤੀ ਆ ਤਾਂ ਮੈਂ ਸਜ਼ਾ ਭੁਗਤਣ ਵਾਸਤੇ ਤਿਆਰ ਹਾਂ। ਤੀਜੀ ਤੀਜਾ ਮੈਂ ਦੱਸਣ ਲੱਗਿਆ ਇਹ ਵੀ ਹੁਣ ਜਿਹੜਾ ਸਿਸਟਮ ਚੱਲਦਾ, ਇਹ ਸਿਸਟਮ ਇਹ ਆ ਵੀ ਪੈਸੇ ਦਿਓ ਤੇ ਗੱਜ ਪੜਾਓ, ਪੈਸੇ ਦਿਓ ਤੇ ਗੱਜ ਪੜਾਓ। ਕੋਈ ਇੱਥੇ ਸੁਧਾਰ ਨਹੀਂ ਹੋਣਾ, ਕੋਈ ਹੋਰ ਨਹੀਂ। ਇੱਕ ਖੰਨੇ ਦੀ ਮੈਂ ਹਾਲਾਤ ਦੱਸਦਾ ਆਪਣੇ ਕਾਰਵਾਈ, ਇੱਕ ਨਾਕੇ ਦੇ ਉੱਤੋਂ ਪੁਲਿਸ ਨਸ਼ਾ ਫੜਦੀ ਆ, ਉਹ ਸਾਡੇ ਮਹੱਲੇ ਹੀ ਵੇਚੀ ਜਾਂਦੀ ਆ। ਸਾਡੇ ਮਹੱਲੇ ਮਨਜ਼ੂਰ ਸ਼ੁਦਾ ਦੁਕਾਨਾਂ ਖੁੱਲ੍ਹ ਗਈਆਂ ਨੇ। ਮੈਂ ਆਮ ਆਦਮੀ ਪਾਰਟੀ ਵਾਲੇ ਵੀਰਾਂ ਨੂੰ ਬੇਨਤੀ ਕਰਦਾ ਹੱਥ ਬੰਨ੍ਹ ਕੇ ਵੀ ਭਰਾਵੋ, ਇਹ ਨਸ਼ਾ ਬੰਦ ਕਰੋ, ਇੱਕਣ ਵਿਕਣਾ ਬੰਦ ਕਰੋ, ਪੁਲਿਸ ਨੂੰ ਠੀਕ ਤਰੀਕੇ ਲਾਓ। ਜੇ ਮੇਰੇ ਤੋਂ ਕੋਈ ਗਲਤੀ ਹੋ ਗਈ, ਸਮਾਂ ਦਾ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਸਤਿਕਾਰਯੋਗ ਪੰਜਾਬ ਵਾਸੀਓ, ਜੈ ਭੀਮ, ਜੈ ਭਾਰਤ। ਮੈਂ ਅਜੈਬ ਸਿੰਘ ਬਠੋਈ, ਪ੍ਰਧਾਨ ਨਰੇਗਾ ਵਰਕਰ ਫਰੰਟ ਪੰਜਾਬ। ਅੱਜ ਅਸੀਂ ਬੈਠੇ ਹਾਂ ਐਸ ਸੀ ਬੀ ਸੀ ਮਹਾਪੰਚਾਇਤ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਦੇ ਵਿੱਚ, ਜਿਹਨੂੰ ਤਕਰੀਬਨ ਚਾਰ ਮਹੀਨੇ ਹੋ ਚੁੱਕੇ ਨੇ। ਅੱਜ ਇਸ ਮੋਰਚੇ ਦੇ ਵਿੱਚ ਅਲੱਗ-ਅਲੱਗ ਪੀੜਤ ਪੰਜਾਬ ਦੇ ਵਿੱਚੋਂ S C B C, schedule caste, schedule tribe ਲੋਕ ਜਿੰਨੇ ਪੀੜਤ ਨੇ, ਦੁਖੀ ਨੇ, ਇਸ ਮੋਰਚੇ ਵੱਲ ਆ ਰਹੇ ਨੇ, ਕਿਉਂਕਿ ਇਹਨਾਂ ਪਾਰਟੀਆਂ ਦੇ ਸਤਾਏ ਹੋਏ ਨੇ, ਚਾਹੇ ਉਹ ਅਕਾਲੀ ਦਲ ਰਹੀ ਹੈ, ਚਾਹੇ ਬੀਜੇਪੀ ਰਹੀ ਹੈ, ਕਾਂਗਰਸ ਰਹੀ ਹੈ, ਚਾਹੇ ਅੱਜ ਆਮ ਆਦਮੀ ਪਾਰਟੀ ਹੈ। ਹਰੇਕ ਪਾਰਟੀ ਇਹਨਾਂ ਨੂੰ ਲੁੱਟਦੀ ਹੈ, ਕੁੱਟਦੀ ਹੈ। ਅੱਜ ਜਿਵੇਂ ਇਲੈਕਸ਼ਨ ਦਾ ਦੌਰ ਹੈ, ਅੱਜ ਇਹ ਪੋਲੀਟੀਕਲ ਲੀਡਰ ਪਿੰਡ-ਪਿੰਡ ਜਾ ਕੇ ਵੋਟਾਂ ਮੰਗ ਰਹੇ ਕਿ ਸਾਡੀ ਸਰਕਾਰ ਬਣਾਓ। ਲੋਕ ਇਹ ਸੋਚਣ ਤੇ ਮਜਬੂਰ ਹੋ ਗਏ ਕਿ ਸਾਨੂੰ ਨਾ ਇਨਸਾਫ ਮਿਲਦਾ। ਆਹ ਦੇਖੋ, ਬਜ਼ੁਰਗ ਬੈਠੇ ਨੇ, ਪੰਜਾਬ ਪੁਲਿਸ ਦੇ ਵਿੱਚੋਂ ਰਿਟਾਇਰ ਨੇ। ਅੱਜ ਤੱਕ ਇਹ ਮਹਿਕਮੇ ਤੋਂ ਇਨਸਾਫ ਮੰਗ ਰਹੇ ਨੇ, ਪਰ ਲੇਕਿਨ ਮਹਿਕਮਾ ਇਹਨਾਂ ਨੂੰ ਇਨਸਾਫ ਦੇਣ ਲਈ ਤਿਆਰ ਨਹੀਂ। ਇਹ ਸਰਕਾਰਾਂ ਦੀ ਨਲਾਇਕੀ ਹੈ, ਚਾਹੇ ਉਹ ਕਿਸੇ ਵੀ ਪਾਰਟੀ ਦੀ ਸਰਕਾਰ ਰਹੀ ਹੈ, ਉਹਨਾਂ ਨੇ ਹਮੇਸ਼ਾ ਹਮੇਸ਼ਾ ਇਹਨਾਂ ਲੋਕਾਂ ਨੂੰ ਲੁੱਟਿਆ ਤੇ ਕੁੱਟਿਆ। ਅੱਜ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਵਿੱਚ ਉਹੀ ਕੰਮ ਹੋ ਰਿਹਾ ਜੋ ਸੱਤਰ ਸਾਲਾਂ ਤੋਂ ਇਸ ਦੇਸ਼ ਦੇ ਵਿੱਚ ਹੁੰਦਾ ਆ ਰਿਹਾ। ਕੋਈ ਬਦਲਾਅ ਨਹੀਂ ਹੋਇਆ, ਸਿਰਫ ਲੋਕਾਂ ਨੂੰ ਗੁੰਮਰਾਹ ਕਰਕੇ ਸਰਕਾਰਾਂ ਬਣਾਉਂਦੇ ਨੇ। ਸੋ ਮੈਂ ਬੇਨਤੀ ਕਰਦਾ ਪੰਜਾਬ ਸਰਕਾਰ ਨੂੰ ਵੀ ਕਿ ਜਿਹੜੇ ਪੀੜਤ ਲੋਕ ਨੇ ਉਹਨਾਂ ਨੂੰ ਇਨਸਾਫ ਦਿੱਤਾ ਜਾਵੇ। ਕੱਲ੍ਹ ਨੂੰ ਇਹ ਨਾ ਹੋਵੇ ਇਹ ਪਾਰਲੀਮੈਂਟ ਦੀ ਚੋਣਾਂ ਦੇ ਵਿੱਚ ਐਸ ਸੀ ਬੀ ਸੀ ਲੋਕ ਸੜਕਾਂ ਤੇ ਉਤਰ ਕੇ ਤੁਹਾਡਾ ਪਿੱਟ ਸਿਆਪਾ ਕਰਨ ਔਰ ਤੁਹਾਨੂੰ ਮਜਬੂਰ ਕਰਨਗੇ। ਜੇ ਤੁਸੀਂ ਇਹਨਾਂ ਲੋਕਾਂ ਨੂੰ ਇਨਸਾਫ ਨਾ ਦਿੱਤਾ ਤਾਂ ਤੁਹਾਨੂੰ ਦੋ ਹਜ਼ਾਰ ਚੌਵੀ ਦੇ ਵਿੱਚ ਇਹਦਾ ਰਿਜ਼ਲਟ ਭੁਗਤਣ ਨੂੰ ਮਿਲੂਗਾ। ਸਾਰਿਆਂ ਨੂੰ ਜੈ ਭੀਮ, ਜੈ ਭਾਰਤ।